ਆਪਣੇ 60 ਰੁਪਏ ਡੱਬੇ ਤੋਂ ਸਟਾਰਟ ਹੋ ਜਾਂਦਾ ਜੀ ਇੱਥੋਂ।
ਸਿਰਫ 60 ਰੁਪਏ ਦੇ ਵਿੱਚ?
ਹਾਂਜੀ, ਸਿਰਫ 60 ਰੁਪਏ ਦੇ ਡੱਬੇ ਤੋਂ ਸਟਾਰਟ।
ਹਾਂਜੀ, ਕੀ ਗੱਲ, ਤੁਸੀਂ ਆਪਣਾ ਘਰ ਬਣਾ ਲਿਆ ਤੇ ਅੰਦਰ ਤੁਸੀਂ ਸੀਮੈਂਟ ਵਾਲਾ ਫਰਸ਼ ਲਵਾਉਣ ਦੇ ਬਾਰੇ ਸੋਚ ਰਹੇ ਹੋ ਤਾਂ ਛੱਡ ਦਿਓ ਖਿਆਲ, ਕਿਉਂਕਿ ਅੱਜ ਆਪਾਂ ਤੁਹਾਡੇ ਲਈ ਸੀਮੈਂਟ ਵਾਲੇ ਫਰਸ਼ ਦੇ ਰੇਟ ਨਾਲੋਂ ਵੀ ਘੱਟ ਲੈ ਕੇ ਆਏ ਹਾਂ, ਜਮਾਂ ਹੀ ਸਸਤੀਆਂ ਟਾਈਲਾਂ। ਯਾਨੀ ਕਿ ਇਹ ਲਾ ਲਓ ਤੁਸੀਂ, ਜਿਹੜੀ ਟਾਈਲ ਨੂੰ ਬਾਹਰ 34 ਰੁਪਏ, 35 ਰੁਪਏ ਮਿਲਦੀ ਆ, ਉਹੀ ਟਾਈਲ ਇੱਥੇ ਤੁਹਾਨੂੰ ਮਿਲ ਜਾਣੀ ਆ 16 ਤੋਂ 17 ਰੁਪਏ ਦੇ ਵਿੱਚ। ਪਹਿਲਾਂ ਖੜੇ ਕਿੱਥੇ ਤੁਸੀਂ ਇਹ ਦੇਖ ਲਓ, ਭਜਨ ਟਾਇਲ ਸਟੋਰ ਆ ਗਿਆ ਜੀ, ਮੌੜ ਰੋਡ ਆ ਗਿਆ, ਨੇੜੇ ਜੈ ਜਗਦੰਬੇ ਧਰਮਕੰਡਾ ਆ ਗਿਆ, ਰਾਮਪੁਰਾ ਫੂਲ ਦੇ ਵਿੱਚ ਖੜੇ ਆਂਗੇ। ਬਾਕੀ ਇੱਥੇ ਬਹੁਤ ਸਾਰੀਆਂ ਆਫਰਾਂ ਨੇ, ਵੱਡੇ ਵੱਡੇ ਡਿਸਕਾਊਂਟ ਲਾਏ ਨੇ ਬਾਈ ਹੋਰਿਆਂ ਨੇ, ਯਾਨੀ ਕਿ ਇਹ ਸਮਝੋ ਮਿੱਟੀ ਦੇ ਭਾਅ ਦੇ ਵਿੱਚ ਟਾਈਲਾਂ ਜਿੰਨੀਆਂ ਮਰਜ਼ੀ ਚੱਕ ਕੇ ਲੈ ਜਾਓ। ਦੇਖ ਸਕਦੇ ਹੋ ਸ਼ੋਰੂਮ ਕਿੰਨਾ ਵੱਡਾ। ਬਾਕੀ ਅੰਦਰੋਂ ਬਾਈ ਨਾਲ ਗੱਲਬਾਤ ਕਰਦੇ ਤੇ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਦਿਖਾਉਂਦੇ ਆ। ਆਜੋ ਫਿਰ ਚੱਲੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਗੱਲ, ਸੋਸ਼ਲ ਮੀਡੀਆ ਤੇ ਪੂਰੇ ਛਾਏ ਪਏ ਹੋ ਹਨਾ?
ਹਾਂਜੀ ਹਾਂਜੀ।
ਜਮੀ ਸਸਤੀਆਂ ਟਾਈਲਾਂ ਕਰਤੀਆਂ।
ਹਾਂਜੀ ਹਾਂਜੀ ਹਾਂਜੀ।
ਨਾ ਪਹਿਲਾਂ ਇਹ ਦੱਸੋ, ਕੀ ਗੱਲ, ਚੋਰੀ ਦਾ ਮਾਲ ਰੱਖਿਆ ਹੋਇਆ ਜਿਹੜਾ ਇੰਨਾ ਸਸਤਾ ਕਰਤਾ ਸਮਾਨ?
ਨਹੀਂ ਨਹੀਂ, ਅਸੀਂ ਨਹੀਂ ਨਹੀਂ ਨਹੀਂ, ਆਪਾਂ ਲੋਕਾਂ ਦਾ ਫਾਇਦਾ ਕਰ ਰਹੇ ਹਾਂ ਜੀ।
ਹਾਂ।
ਹਾਂ, ਆਪਾਂ ਲੋਕਾਂ ਦਾ ਫਾਇਦਾ ਕਰ ਰਹੇ ਹਾਂ। ਆਪਾਂ ਕੀ ਫਰਸ਼, ਲੋਕ ਸੀਮੈਂਟ ਵਾਲਾ ਫਰਸ਼ ਨਾ ਲਾਉਣ, ਟਾਈਲਾਂ ਲਾਉਣ, ਆਪਦੇ ਘਰ ਸ਼ਾਨ ਬਣਾਉਣ ਆਪਦੇ ਘਰ ਦੀ।
ਤੇ ਅੱਗੇ ਟਾਈਲਾਂ ਦਿਖਾ ਵੀ ਦਿਓ ਜੀ।
ਆ ਜਾਓ ਜੀ, ਆ ਜਾਓ।
ਮੈਂ ਸੁਣਿਆ ਤੁਸੀਂ ਜਮੀ ਸਸਤੀਆਂ ਟਾਈਲਾਂ ਚੁਕਾਈ ਜਾ ਰਹੇ ਹੋ।
ਮੈਂ ਕਿਹਾ ਜਮਾਂ ਹੀ ਜਮਾਂ ਹੀ, ਆ ਜਾਓ।
ਹਾਂ ਹਾਂਜੀ, ਇਹ ਤਾਂ ਨਹੀਂ, ਇਹ ਤਾਂ ਟੁੱਟੀ ਵੀ ਨਹੀਂ ਹੈਗੀ।
ਆ ਦੇਖੋ। ਨਹੀਂ ਨਹੀਂ ਜੀ, ਫਸਟ ਕੁਆਲਿਟੀ ਹੈ ਜੀ, ਇੱਕ ਨੰਬਰ ਕੁਆਲਿਟੀ ਹੈ ਭਜਨ ਟਾਇਲ ਸਟੋਰ ਦੀ।
ਮਤਲਬ ਕਿ ਦੇਖਣ ਨੂੰ ਇਹ ਲੱਗਦਾ ਹੁੰਦਾ ਨਾ ਵੀ ਜਿਹੜੇ ਇੰਨੇ ਸਸਤਾ ਦੇਈ ਜਾਂਦੇ ਨੇ, ਕਿਤੇ ਉਹੀ ਨਾ ਮਾਲ ਚੱਕ ਚੱਕ ਕੇ ਦੇਈ ਜਾਣ।
ਨਹੀਂ ਜੀ ਨਹੀਂ।
ਮੋਸਟਲੀ ਲੋਕਾਂ ਦੇ ਮਾਈਂਡ ਦੇ ਵਿੱਚ ਇਹ ਗੱਲ ਆਉਂਦੀ ਆ ਹਨਾ। ਤੇ ਕੱਲੀ ਇਹੀ ਟਾਈਲਾਂ ਨੇ ਕਿ ਹੋਰ ਵੀ ਟਾਈਲਾਂ ਨੇ ਜੀ ਆਪਣੇ ਕੋਲੇ?
ਹਾਂਜੀ ਹਾਂਜੀ। ਵਾਧੂ ਡਿਜ਼ਾਈਨ ਮਿਲ ਜਾਣਗੇ ਜੀ, ਕਲਰ ਆਪਸ਼ਨ ਬਹੁਤ ਹੀ ਹੈ ਜੀ। ਆ ਜਾਓ ਜੀ, ਆ ਦੇਖੋ ਜੀ,
ਬਿਲਕੁਲ, ਮਤਲਬ ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲੇ ਵੈਰਾਈਟੀ ਕਿੰਨੀ ਜ਼ਿਆਦਾ ਪਈ ਆ ਹਨਾ। ਸੋ ਮੈਨੂੰ ਨਹੀਂ ਲੱਗਦਾ ਇਦੋਂ ਸਸਤੇ ਤੁਹਾਨੂੰ ਕਿਤੇ ਵੀ ਹੋਰ ਟਾਈਲਾਂ ਮਿਲਣਗੀਆਂ।
ਆ ਦੇਖੋ ਜੀ,
ਸੋ ਮਤਲਬ ਦੇਖ ਸਕਦੇ ਹੋ ਤੁਸੀਂ, ਜਿੱਦਾਂ ਤੁਹਾਡਾ ਦਿਲ ਕਰਦਾ ਨਾ ਉਦਾਂ ਦੀ ਟਾਈਲ ਤੁਹਾਨੂੰ ਇੱਥੇ ਹਰੇਕ ਤਰ੍ਹਾਂ ਦੀ ਟਾਈਲ ਅਵੇਲੇਬਲ ਹੈਗੀ ਆ ਤੁਹਾਡੇ ਕੋਲੇ ਹਨਾ ਜੀ।
ਆ ਦੇਖੋ। ਹਾਂਜੀ ਹਾਂਜੀ, ਸਾਰੇ ਮਿਲੂਗੀ ਟਾਇਲ ਤੁਹਾਨੂੰ, ਬਾਥਰੂਮ ਲਈ ਮਿਲੂਗੀ, ਇੱਕ ਫਰਸ਼ਾਂ ਲਈ ਵੀ ਮਿਲੂਗੀ, ਸਾਰੀ ਟਾਇਲ ਮਿਲੂਗੀ ਜੀ ਤੁਹਾਨੂੰ ਇੱਥੇ।
ਜੀ, ਜੇ ਆਪਾਂ ਗੱਲ ਕਰੀਏ ਸੋ ਸਟਾਰਟਿੰਗ ਕਿੰਨੇ ਤੋਂ ਹੋ ਜਾਂਦੀ ਹੈ ਆਪਣੇ ਟਾਈਲਾਂ ਦੀ ਸਟਾਰਟਿੰਗ?
ਆਪਣੇ 60 ਰੁਪਏ ਡੱਬੇ ਤੋਂ ਸਟਾਰਟ ਹੋ ਜਾਂਦਾ ਜੀ ਇੱਥੋਂ।
ਸਿਰਫ 60 ਰੁਪਏ ਦੇ ਵਿੱਚ।
ਹਾਂਜੀ, ਸਿਰਫ 60 ਰੁਪਏ ਦੇ ਡੱਬੇ ਤੋਂ ਸਟਾਰਟ।
ਜੇ ਜਿਹੜਾ ਆਪਾਂ 60 ਰੁਪਏ ਡੱਬਾ ਦਿੰਦੇ ਆ, ਬਾਹਰੋਂ ਗੱਲ ਕਰੀਏ ਤੇ ਕਿੰਨੇ ਦਾ ਮਿਲਦਾ?
ਉਹ ਜੀ 100 ਦਾ ਲਾ ਦਿੰਦੇ ਆ, 120 ਦਾ ਲਾ ਦਿੰਦੇ ਆ, ਆਪਾਂ ਸਿਰਫ 60 ਰੁਪਏ ਦਾ ਹੀ ਡੱਬਾ ਦੇਣਾ ਜੀ।
ਲੋ ਭਾਜੀ, ਤੁਸੀਂ ਆਪ ਦੇਖ ਸਕਦੇ ਹੋ, ਮਤਲਬ ਬਾਈ ਹੋਰੀ ਮੂੰਹ ਆਪ ਦੱਸ ਰਹੇ ਨੇ ਵੀ ਜਿਹੜਾ ਰੇਟ ਤੁਹਾਨੂੰ ਬਾਹਰੋਂ ਇੰਨੇ ਮਿਲਦਾ ਵਾ, ਤੁਸੀਂ ਅੱਧ ਤੋਂ ਵੀ ਥੱਲੇ ਕਰਤਾ ਰੇਟ ਹਨਾ।
ਅੱਧ ਤੋਂ ਵੀ ਥੱਲੇ ਕਰਤੇ ਕਿ ਆਪਾਂ ਲੋਕਾਂ ਦੇ ਹੀ ਫਾਇਦੇ ਕਰਨੇ ਆ ਜੀ।
ਆ ਜਾਓ ਫਿਰ ਤੁਹਾਨੂੰ ਹੋਰ ਵੈਰਾਈਟੀ ਦਿਖਾਉਂਦੇ ਆਂਗੇ।
ਹਾਂਜੀ, ਆਹ ਦੇਖੋ, ਆਹ ਦੇਖੋ।
ਮਤਲਬ ਕਿ ਜਿਹੜੇ ਆਹ ਵਾਲੇ ਟਾਈਲਾਂ ਨੇ, ਇਹਨਾਂ ਦਾ ਕੀ ਹਿਸਾਬ ਕਿਤਾਬ ਆ ਜੀ?
ਇਹ ਤੁਹਾਨੂੰ 22 ਰੁਪਏ ਸਕੁਅਰ ਫੁੱਟ ਮਿਲੂ, ਡਬਲ ਚਾਰਜ, 22 24 ਦਾ ਸਾਈਜ਼ ਹੋਊਗਾ ਜੀ। ਹਾਂਜੀ,
ਤੇ ਆਹ ਵਾਲੀਆਂ ਨੇ ਜਿਹੜੀਆਂ?
ਇਹ ਤੁਹਾਨੂੰ ਇਹ ਵੀ 22 ਰੁਪਏ ਮਿਲੂਗਾ ਜੀ।
ਹਾਂ,
ਇੱਕ 20 24 ਦਾ ਸਾਈਜ਼ ਆਉਂਦਾ, ਉਹ ਤੁਹਾਨੂੰ ਸਿਰਫ 17 ਰੁਪਏ ਫੁੱਟ ਦੇਣਾ ਜੀ।
ਸਿਰਫ 17 ਰੁਪਏ ਦੇ ਵਿੱਚ ਦੇ ਦੋਗੇ ਤੁਸੀਂ।
ਹਾਂਜੀ, ਸਿਰਫ 17 ਰੁਪਏ ਜੀ।
ਦੇਖ ਲਓ ਭਾਜੀ, ਮਤਲਬ ਇਹ ਨਾ ਹੋਵੇ ਕਈ ਵਾਰ ਬਾਅਦ ਦੇ ਵਿੱਚ ਕਹਿੰਦੇ ਵੀਡੀਓ ਚਲਾਉਣ ਦੇ ਮਾਰੇ ਨਾ ਕਹਿ ਦੇ ਤੁਸੀਂ, ਦੇਖ ਲਓ।
ਨਹੀਂ ਨਹੀਂ ਜੀ, ਨਹੀਂ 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 ਮੈਡਮ ਜੀ ਨਹੀਂ, ਆਪਾਂ ਸਾਰਿਆਂ ਨੂੰ 17 ਰੁਪਏ ਫੁੱਟ ਹੀ ਦੇਣਾ ਜੀ।
ਹਾਂ, ਅੱਛਾ ਬਈ, ਮਤਲਬ ਇਹ ਤਾਂ ਗੱਲ ਦੇਖੋ ਮੰਨਣ ਵਾਲੀ ਹੈਗੀ ਇਹਨਾਂ ਦੇ, ਤੁਸੀਂ ਜਦੋਂ ਮਰਜ਼ੀ ਆ ਕੇ ਦੇਖ ਲਿਓ।
ਹਾਂਜੀ
ਟਾਈਲਾਂ ਲਈ ਤਾਂ ਇਹਨਾਂ ਦੇ ਕੋਲ ਮੇਲਾ ਭਰਦਾ ਹੀ ਰਹਿੰਦਾ ਹਨਾ, ਬਹੁਤ ਦੂਰ ਦੂਰ ਤੋਂ ਲੋਕ ਆਉਂਦੇ ਇੱਥੇ।
ਹਾਂਜੀ ਹਾਂਜੀ, ਸਟਾਕ ਫੁੱਲ ਰਹਿੰਦਾ ਜੀ। ਹਾਂਜੀ ਹਾਂਜੀ।
ਜਿਹੜੀ ਆਹ ਟਾਈਲਾਂ ਨੇ ਇਹਨਾਂ ਦੀ ਗੱਲ ਕਰੀਏ, ਇਹਨਾਂ ਦਾ ਕੀ ਹਿਸਾਬ ਕਿਤਾਬ ਆ ਜੀ?
ਇਹ ਤੁਹਾਨੂੰ ਸਿਰਫ 90 ਰੁਪਏ ਦਾ ਡੱਬਾ ਦੇਣਾ ਜੀ।
ਆਹ ਵਾਲੀ ਟਾਈਲ 90 ਰੁਪਏ ਦੇ ਵਿੱਚ ਡੱਬਾ ਦੇ ਦੋਗੇ ਤੁਸੀਂ?
ਹਾਂਜੀ, ਸਿਰਫ 90 ਰੁਪਏ ਦਾ ਜੀ।
ਇਹ 'ਚ ਕਿੰਨੀਆਂ ਟਾਈਲਾਂ ਹੁੰਦੀਆਂ ਨੇ ਜੀ?
ਹਾਂਜੀ, ਇਹਦੇ ਚ ਪੰਜ ਪੀਸ ਹੋਣਗੇ, 7.5 ਫੁੱਟ ਮਾਲ ਹੋਊਗਾ ਜੀ ਇਹਦੇ ਚ।
ਤੇ ਇਹ ਵੀ ਟੁੱਟਣ ਫੁੱਟਣ ਦਾ ਤਾਂ ਨਹੀਂ ਕੋਈ ਡਰ ਜੀ?
ਨਹੀਂ ਜੀ, ਇਹਦੇ ਚ ਵੀ ਨਹੀਂ, ਕਲਰ ਆਪਸ਼ਨ ਤੁਹਾਨੂੰ ਬਹੁਤ ਮਿਲ ਜਾਣਗੇ ਇਹਦੇ ਚ ਵੀ।
ਬਿਲਕੁਲ ਬਿਲਕੁਲ, ਮਤਲਬ ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਪਿਆਰੇ ਇੱਥੇ ਡਿਜ਼ਾਈਨ ਪਏ ਨੇਗੇ। ਸੋ ਇਹੀ ਨਹੀਂ ਹੈਗੇ, ਇੱਥੇ ਪੀਸ ਤੁਸੀਂ ਜਿਹੜੇ ਮਰਜ਼ੀ ਲੈ ਜਾਓ, ਹਰੇਕ ਤਰ੍ਹਾਂ ਦਾ ਤੁਹਾਨੂੰ ਇੱਥੇ ਡਿਜ਼ਾਈਨ ਮਿਲਣਾ। ਭਾਜੀ, ਇਹ ਜਿੰਨੇ ਵੀ ਡੱਬੇ ਨੇ ਇਹ ਸਾਰੇ ਇੱਕੋ ਰੇਟ ਦੇ ਵਿੱਚ ਨੇ?
ਹਾਂ, ਇੱਕੋ ਰੇਟ ਦੇ ਵਿੱਚ ਚੁਕਾਉਣੇ ਆ ਜੀ ਸਾਰੇ, ਇੱਕੋ ਰੇਟ ਹੀ ਦੇਣਾ ਸਾਰਿਆਂ ਨੂੰ।
ਅੱਛਾ, ਮਤਲਬ ਤੁਸੀਂ ਦੇਖ ਸਕਦੇ ਹੋ ਬਾਈ ਇੱਥੇ ਅਲੱਗ-ਅਲੱਗ ਡੱਬੇ ਪਏ ਨੇ, ਸੋ ਅਲੱਗ-ਅਲੱਗ ਡਿਜ਼ਾਈਨ ਹੈਗੇ। ਸੋ ਤੁਹਾਨੂੰ ਇੱਥੇ ਕੁਆਲਿਟੀ ਵੈਰਾਈਟੀ ਸਭ ਮਿਲੂਗਾ, ਹਨਾ?
ਹਾਂਜੀ।
ਭਾਜੀ, ਜੇ ਆਹ ਟਾਈਲਾਂ ਦੀ ਗੱਲ ਕਰੀਏ, ਇਹਨਾਂ ਦਾ ਕੀ ਹਿਸਾਬ ਕਿਤਾਬ ਆ?
ਕਿਹੜੀ ਆਹ ਟਾਇਲ ਹੈ ਇਹ ਤੁਹਾਨੂੰ ਸਿਰਫ ਦੇਣੀ ਆ 19 ਰੁਪਏ ਫੁੱਟ ਦੇ ਵਿੱਚ ਹੀ, 2x2 ਜੀ।
ਇਹ ਵੀ 19 ਰੁਪਏ ਦੇ ਵਿੱਚ ਕਰਤੀ ਤੁਸੀਂ।
19 ਰੁਪਏ ਫੁੱਟ ਦੇ। ਹਾਂਜੀ ਹਾਂਜੀ।
ਮਤਲਬ ਤੁਸੀਂ ਟਾਇਲ ਦੇਖ ਸਕਦੇ ਹੋ ਕਿੰਨੀ ਵੱਡੀ ਟਾਇਲ ਆ ਜੀ ਇਹ। ਸੋ ਮਤਲਬ ਹੈਵੀ ਵੀ ਬਹੁਤ ਹੈ, ਮੇਰੇ ਤੋਂ ਤਾਂ ਨਹੀਂ ਇਹ ਚੱਕੀ ਜਾਂਦੀ। ਸੋ ਇੰਨੀ ਭਾਰੀ ਟਾਇਲ ਹੈਗੀ, ਸੋ 19 ਰੁਪਏ ਦੇ ਵਿੱਚ ਸਿਰਫ ਤੁਹਾਨੂੰ ਦੇ ਦੇਣਗੇ। ਸੋ ਜੇ ਆ ਇਹਨਾਂ ਦੀ ਗੱਲ ਕਰੀਏ,
ਇਹ ਤੁਹਾਨੂੰ 24 42 ਦਾ ਸਾਈਜ਼ ਹੈ, 3000 ਦੇ ਵਿੱਚ ਬਾਥਰੂਮ ਕੰਪਲੀਟ ਕਰਕੇ ਦੇਵਾਂਗੇ ਜੀ।
ਪੂਰਾ ਬਾਥਰੂਮ ਕੰਪਲੀਟ ਕਰਕੇ ਦਵਾਂਗੇ।
ਹਾਂਜੀ, 3000 ਦੇ ਵਿੱਚ।
ਮਤਲਬ ਤੁਸੀਂ ਦੇਖ ਸਕਦੇ ਹੋ ਜੇਕਰ ਆਪਾਂ ਬਜਟ ਲਾਈਏ ਹਨਾ, ਤੇ ਇਹਨਾਂ ਦਾ ਮੈਨੂੰ ਲੱਗਦਾ ਕਿ
ਹਾਂਜੀ, ਸਿਰਫ 15 ਰੁਪਏ ਫੁੱਟ ਹੀ ਬੈਠੂ ਜੀ ਤੁਹਾਨੂੰ।
ਹਾਂ 15 ਰੁਪਏ ਫੁੱਟ ਦੇ ਵਿੱਚ ਤੁਸੀਂ ਹਿਸਾਬ ਲਾ ਸਕਦੇ ਹੋ।
ਹਾਂਜੀ,
ਤੁਸੀਂ ਡਿਜ਼ਾਈਨ ਦੇਖੋ, ਬਹੁਤ ਸਾਰੇ ਡਿਜ਼ਾਈਨ ਹੈਗੇ।
ਬਹੁਤ ਮਿਲ ਜਾਣਗੇ ਜੀ ਇਹਦੇ ਚ।
ਹਾਂ ਬਿਲਕੁਲ, ਇੱਥੇ ਆ ਕੇ ਤੁਹਾਨੂੰ ਪਤਾ ਲੱਗਣਾ, ਕਿਉਂਕਿ ਸਾਨੂੰ ਵੀ, ਅਸੀਂ ਵੀ ਪਜ਼ਲ ਹੋਏ ਪਏ ਤੁਹਾਨੂੰ ਕਿਹੜੀਆਂ ਚੀਜ਼ਾਂ ਦਿਖਾਈਏ, ਸੋ ਕਿਹੜੀਆਂ ਛੱਡੇ। ਸੋ 3000 ਰੁਪਏ ਦੇ ਵਿੱਚ ਇਹ ਤੁਹਾਨੂੰ ਪੂਰਾ ਬਾਥਰੂਮ ਤਿਆਰ ਕਰਕੇ ਦੇਣਗੇ। ਮੈਨੂੰ ਨਹੀਂ ਲੱਗਦਾ ਇਦੋਂ ਵੱਡੀ ਆਫਰ ਹੋਰ ਕਿਤੇ ਮਿਲੂਗੀ ਕਿ ਨਹੀਂ।
ਨਹੀਂ ਜੀ, ਇੱਥੇ ਲਾ ਹੀ ਨਹੀਂ ਸਕਦਾ ਕੋਈ ਐਡੀ ਵੱਡੀ ਆਫਰ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਇੱਥੇ ਡਿਜ਼ਾਈਨ ਪਏ ਨੇਗੇ। ਸੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਸੀਂ ਬਾਈ ਰੱਖੇ ਹੋਏ ਆ, ਇਹ ਤਾਂ ਗੱਲ ਹੈ ਹਨਾ।
ਆਹ ਦੇਖੋ। ਹਾਂਜੀ,
ਸੋ ਅਗਰ ਇਹਨਾਂ ਦੀ ਗੱਲ ਕਰੀਏ, ਅੱਗੇ ਵੀ ਸਾਰਾ ਮਤਲਬ ਜਿੰਨਾ ਮਰਜ਼ੀ ਸਟਾਕ।
ਸਾਰੇ ਸਟਾਕ ਤੁਹਾਨੂੰ ਕਿਹੜਾ ਬਾਥਰੂਮ ਆ ਉਹ 3000 ਦੇ ਵਿੱਚ ਹੀ ਕੰਪਲੀਟ ਕਰਕੇ ਦਵਾਂਗੇ ਜੀ, 24 42।
ਬਾਥਰੂਮ ਦਾ ਤੁਸੀਂ ਦੱਸਤਾ। ਬਿਲਕੁਲ ਬਿਲਕੁਲ, ਮਤਲਬ ਕਿ ਤੁਸੀਂ ਦੇਖ ਸਕਦੇ ਹੋ ਬਾਈ, ਜੇਕਰ ਕਿਸੇ ਨੇ ਇੱਥੇ ਆਉਣਾ ਹੋਵੇ, ਆਪਣਾ ਪ੍ਰੋਪਰ ਐਡਰੈਸ ਕੀ ਇੱਥੇ ਦਾ?
ਹਾਂਜੀ, ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ ਜੀ, ਭਜਨ ਟਾਇਲ ਸਟੋਰ।
ਤੇ ਇਹ ਦੱਸੋ, ਕਿਸੇ ਦਿਨ ਆਪਣਾ ਸਟੋਰ ਬੰਦ ਤਾਂ ਨਹੀਂ ਹੁੰਦਾ ਜੀ?
ਨਹੀਂ ਨਹੀਂ, 24 ਘੰਟੇ ਓਪਨ ਹੁੰਦਾ ਜੀ ਆਪਣਾ ਸਟੋਰ ਜੀ। ਹਾਂਜੀ,
ਅੱਛਾ, ਤੇ ਮਤਲਬ ਵੀ ਇੱਥੇ ਤੁਹਾਨੂੰ ਬਾਥਰੂਮ ਦੀਆਂ ਟਾਈਲਾਂ ਵੀ ਮਿਲ ਜਾਣਗੀਆਂ, ਕਿਚਨ ਵਗੈਰਾ ਦਾ ਵੀ ਮਿਲ ਜੂ ਜੀ?
ਸਾਰਾ ਕੁਝ ਮਿਲੂ ਜੀ ਤੁਹਾਨੂੰ, ਸਾਰੀ ਕੋਠੀ ਦਾ ਕੰਪਲੀਟ ਮਾਲ ਮਿਲੂ ਜੀ ਇੱਥੋਂ।
ਅੱਛਾ ਬਈ, ਮੈਂ ਤਾਂ ਦੇਖੋ ਤੁਹਾਨੂੰ ਇਹੀ ਗੱਲ ਕਹੂੰਗੀ, ਅਸੀਂ ਬਹੁਤ ਜਗ੍ਹਾ ਤੇ ਜਾਂਦੇ ਆ, ਦੇਖੋ ਮਤਲਬ ਤੁਸੀਂ ਇੱਥੇ ਖੁਦ ਦੇਖੋਗੇ ਨਾ ਕਿ ਤੁਹਾਨੂੰ ਅੱਧ ਨਾਲੋਂ ਵੀ ਵੱਧ ਰੇਟ ਦਾ ਫਰਕ ਮਿਲੂਗਾ।
ਹਾਂਜੀ
ਬਾਕੀ ਦਾ ਕੁਆਲਿਟੀ ਤੁਸੀਂ ਚੈੱਕ ਕਰਕੇ ਲੈ ਕੇ ਜਾ ਸਕਦੇ ਹੋ। ਬਾਈ ਹੋਰਾਂ ਨੇ ਖੁਦ ਟਾਇਲ ਸਿੱਟ ਕੇ ਦਿਖਾਈ ਹੈ ਤੁਹਾਨੂੰ ਹਨਾ, ਬਈ ਜਮੀ ਫਰਕ ਨਹੀਂ ਪਿਆ।
ਹਾਂਜੀ।
ਮੈਂ ਕਹਿੰਦੀ ਕਾਰਨਰ ਤੋਂ ਵੀ ਇੰਨੀ ਕੁ ਵੀ ਨਹੀਂ ਟੁੱਟੀ ਹੈਗੀ ਹਨਾ।
ਨਹੀਂ ਨਹੀਂ ਨਹੀਂ, ਕੁਆਲਿਟੀ ਇੱਕ ਨੰਬਰ ਹੈ ਜੀ ਆਪਣੀ।
ਬਿਲਕੁਲ ਬਿਲਕੁਲ, ਕਿਉਂਕਿ ਕਈ ਵਾਰ ਅਗਲਾ ਇਹ ਹੁੰਦਾ ਨਾ, ਸੋਚਦੇ ਵੀ ਪਤਾ ਨਹੀਂ ਉਂਝ ਹੀ ਮਾਰੀ ਜਾਂਦੇ ਆ ਨਾ। ਇੱਥੇ ਤੁਸੀਂ ਜਦੋਂ ਮਰਜ਼ੀ ਆ ਕੇ ਦੇਖ ਲਿਓ ਬਈ। ਪਹਿਲੀ ਗੱਲ, ਪਹਿਲਾਂ ਇਹਨਾਂ ਦਾ ਤੁਸੀਂ ਪੂਰਾ ਸਟਾਕ ਦੇਖੋ ਕਿੰਨਾ ਜ਼ਿਆਦਾ ਇਹਨਾਂ ਨੇ ਰੱਖਿਆ ਹੋਇਆ ਹੈਗਾ ਇੱਥੇ ਹਨਾ। ਸੋ ਹਰੇਕ ਤਰ੍ਹਾਂ ਦੀ ਇੱਥੇ ਤੁਹਾਨੂੰ ਵੈਰਾਈਟੀ ਮਿਲਣੀ ਆ। ਕਿਚਨ ਦਾ ਇੱਥੇ ਸਮਾਨ ਮਿਲ ਜੂ ਆਪਣੇ ਕੋਲੇ, ਵਾਸ਼ਰੂਮ ਦਾ ਮਿਲ ਜੂਗਾ, ਕੋਠੀ ਫਰਸ਼ ਜਿੱਦਾਂ ਮਰਜ਼ੀ ਬੰਦਾ ਲਾਈ ਜਾਵੇ।
ਹਾਂਜੀ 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 ਹਾਂਜੀ
ਬਈ ਤੁਹਾਡੇ ਏਡੇ ਸੁਪਨੇ ਪੂਰੇ ਕਰਨ ਜਾ ਰਹੇ ਨੇ ਇਹ ਹੈਗੇ ਨੇਗੇ ਭਜਨ ਟਾਇਲ ਸਟੋਰ ਵਾਲੇ, ਤੁਸੀਂ ਦੇਖਿਆ ਹੀ ਆ। ਸੋ ਬਹੁਤ ਲੋਕ ਇੱਥੇ ਵੀਡੀਓ ਕਰਨ ਇਸੇ ਲਈ ਆਉਂਦੇ ਆ ਹਨਾ, ਅਗਰ ਤੁਹਾਨੂੰ ਬੈਨੀਫਿਟ ਮਿਲਦਾ ਹੈਗਾ ਕਿ ਨਹੀਂ।
ਹਾਂਜੀ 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 ਹਾਂਜੀ
ਇਹਨਾਂ ਦੇ ਇਲਾਵਾ ਹੋਰ ਵੀ ਟਾਈਲ ਹੈਗੀ ਨੇ, ਉਹ ਵੀ ਦਿਖਾਈ ਦਿਓ ਜੀ।
ਹਾਂਜੀ ਹਾਂਜੀ।
ਆ ਜਾਓ।
ਤੁਹਾਨੂੰ 60 ਰੁਪਏ ਵਾਲਾ ਡੱਬਾ ਦਿਖਾਉਂਦੇ ਆ ਜੀ, ਆਜੋ।
ਹਾਂ ਸੱਚ, 60 ਰੁਪਏ ਵਾਲਾ ਡੱਬਾ ਨਹੀਂ ਦੇਖਿਆ ਆਪਾਂ, ਉਹ ਵੀ ਦੇਖਦੇ ਹਾਂ। ਚਲੋ ਜੀ ਫਿਰ।
ਆ ਜਾਓ ਜੀ।
ਮਤਲਬ ਬਿਲਕੁਲ ਤੁਸੀਂ ਦੇਖ ਰਹੇ ਹੋ ਕਿੰਨਾ ਵਧੀਆ ਹਨਾ ਡਿਜ਼ਾਈਨ ਇੱਥੇ ਕਸਟਮਾਈਜ਼ ਕੀਤਾ ਹੋਇਆ ਹੈਗਾ। ਸੋ ਜੇ ਗੱਲ ਕਰੀਏ, ਇੱਕ ਟਾਇਲ ਸਿਰਫ ਸਿਰਫ 12 ਰੁਪਏ ਦੀ ਰਹਿ ਗਈ, ਐਸਟੀਮੇਟ ਲਾ ਕੇ ਚੱਲੀਏ। ਸੋ ਭਾਜੀ, 12 ਰੁਪਏ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਵਾਲਪੇਪਰ ਨਹੀਂ ਆਉਂਦਾ, ਉਹ ਵੀ 15 ਤੋਂ 20 ਰੁਪਏ ਦੇ ਵਿੱਚ ਵਾਲਪੇਪਰ ਆਉਂਦਾ ਜਿਹੜਾ ਕਾਗਜ਼ ਦਾ ਆਉਂਦਾ।
ਹਾਂਜੀ, ਹਾਂਜੀ।
ਸੋ ਤੁਸੀਂ ਟਾਈਲਾਂ ਦੇਈ ਜਾ ਰਹੇ ਹੋ ਹਨਾ, ਉਹ ਵੀ ਇੰਨੇ ਮਜ਼ਬੂਤ ਆ।
ਆਪਾਂ ਲੋਕਾਂ ਦਾ ਫਾਇਦਾ ਕਰਨਾ ਜੀ ਆਪਾਂ। ਆਪਾਂ ਆਪਦਾ ਫਾਇਦਾ ਨਹੀਂ ਸੋਚਣਾ, ਆਪਾਂ ਲੋਕਾਂ ਦਾ ਫਾਇਦਾ ਸੋਚਣਾ, ਸਿਰਫ 12 ਰੁਪਏ ਦਾ ਹੀ ਪੀਸ ਦੇਣਾ ਜੀ।
ਬਿਲਕੁਲ ਬਾਈ, ਦੇਖੋ ਮੈਂ ਤਾਂ ਤੁਹਾਨੂੰ ਫਿਰ ਤੋਂ ਇਹੀ ਗੱਲ ਕਹੂੰਗੀ, ਜੇਕਰ ਤੁਸੀਂ ਵੀ ਮਕਾਨ ਵਗੈਰਾ ਬਣਾਣੇ ਹੋ ਤੇ ਕੋਠੀ ਬਣਾ ਰਹੇ ਹੋਗੇ, ਸੋ ਇੱਥੋਂ ਤੁਸੀਂ ਸਟਾਕ ਜਿੰਨਾ ਮਰਜ਼ੀ ਲੈ ਕੇ ਜਾ ਸਕਦੇ ਹੋ, ਜਾਂ ਫਿਰ ਤੁਹਾਡੇ ਰਿਸ਼ਤੇਦਾਰ, ਤੁਹਾਡੇ ਦੋਸਤ ਮਿੱਤਰ ਮਕਾਨ ਬਣਾ ਰਹੇ ਨਾ, ਸੋ ਮੈਨੂੰ ਨਹੀਂ ਲੱਗਦਾ ਕਿ ਇਦੋਂ ਕਿਤੇ ਫਾਇਦਾ ਤੁਹਾਨੂੰ ਹੋਰ ਮਿਲੂਗਾ ਹਨਾ। ਸੋ ਜੇਕਰ ਕਿਸੇ ਨੇ ਇੱਥੇ ਵਿਜ਼ਿਟ ਕਰਨਾ ਹੋਵੇ, ਪ੍ਰੋਪਰ ਐਡਰੈਸ ਕੀ ਹੈ ਜੀ ਇੱਥੇ ਦਾ?
Rampura Phul, ਡਿਸਟ੍ਰਿਕਟ ਬਠਿੰਡਾ ਜੀ, ਭਜਨ ਟਾਇਲ ਸਟੋਰ।
ਬਾਕੀ ਦਾ ਨਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।